ਸਤਿਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਓ ਸੋਰਠ ਮਹਲਾ 5 ਹਿਰਦੈ ਨਾਮ ਵਸਾਇਓ ਘਰ ਬੈਠੇ ਗੁਰੂ ਤੇ ਆਇਓ ਗੁਰਪੂਰੇ ਸੱਚ ਕਹਿਆ ਸੋ ਸੁਖ ਸਾਚਾ ਲਹਿਆ ਹਿਰਦੈ ਨਾਮ ਵਸਾਇਓ ਕਾਰ ਬੈਠੇ ਗੁਰੂ ਤੇ ਆਇਓ ਗੁਰਪੂਰੇ ਸੱਚ ਕਹਿਆ ਸੋ ਸੁਖ ਸਾਚਾ ਲਹਿਆ ਆਪਣਾ ਹੋਇਓ ਗੁਰ ਮਿਹਰ ਵਨਾ ਆਨੰਦ ਸੁਖ ਕਨਿਆ ਨੰ ਮੰਗਲ ਸਿਓ ਕਰ ਆਏ ਕਰਿ ਈਸ਼ਨਾ ਨਾ ਨਾ ਰਹਾ ਸਾਚੀ ਗੁਰ ਵਡਿਆਈ ਤਾਂ ਕੀਮਤ ਕਹਿ ਨਾ ਜਾਏ ਸਿਰ ਸਾਹ ਪਾਤ ਸਾਹ ਗੁਰ ਪੇਟ ਤ ਭਲਿਓ ਮਹਾ ਸਗਲ ਪਰਛਤ ਲਾਫੇ ਮਿਲ ਸਾਧ ਸੰਗਤ ਗੈ ਸਾਥੇ ਗੁਣ ਨਿਦਾਨ ਹਰ ਨਾਮਾ ਜਪ ਪੂਰਨ ਹੋਏ ਕਾਮਾ ਗੁਰ ਕੀ ਨੋ ਮੁਕਤ ਦਵਾਰਾ ਸਭ ਸ੍ਰਿਸ਼ਟ ਕਰੈ ਜੇ ਕਾਰਾ ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਪਹਿਲਾ ਤੇ ਗੁਰ ਕੀ ਨੋ ਮੁਕਤ ਦਵਾਰ ਸਭ ਸ੍ਰੇਸ਼ਟ ਕਰੇ ਜੇ ਕਰਾ ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਪਹਿਲਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ